ਹਰੀਕੇ ਤੋਂ ਜਦੋਂ ਆਪਾਂ ਪੱਟੀ ਨੂੰ ਜਾਂਦੇ ਹਾਂ ਤੇ ਪੱਟੀ ਇੱਕ ਇੱਧਰਲੇ ਬੰਨੇ ਖੱਬੇ ਹੱਥ ਪੈਲਸ ਆ, ਤੇ ਪੈਲਸ ਦੇ ਅੰਦਰ ਪ੍ਰੋਗਰਾਮ, ਨਵੇਂ ਨਵੇਂ ਹੈਗੇ ਆ, ਕੋਈ ਖਾਸ ਤਜਰਬਾ ਨਹੀਂ।
ਹੂੰ ਹੂੰ
ਅਸੀਂ ਸਟੇਜ ਸ਼ੁਰੂ ਕਰ ਲਈ। ਉਹ ਜਿਵੇਂ ਮੰਨ ਲਓ ਐਸ ਬੰਨੇ ਸਟੇਜ ਆ ਤੇ ਉਧਰ ਸਟਾਲਾਂ ਲੱਗੀਆਂ। ਉਹ ਪਤਾ ਨਹੀਂ ਕਿਹੜੇ ਜੁਗਾਂ ਦੇ ਭੁੱਖੇ ਸੀ ਭਾਜੀ, ਉਹ ਆਏ ਹੀ ਨਹੀਂ ਸੀ, ਕੁਰਸੀਆਂ ਤੇ ਹੀ ਨਹੀਂ ਆਏ। ਜਿਉਂ ਲੱਗੇ ਗਾਉਣ, ਜਿਉਂ ਲੱਗੇ ਗਾਉਣ, 2 ਘੰਟੇ ਵਾਂਗੂ ਹੋ ਗਿਆ ਟਾਈਮ।
ਅੱਛਾ, ਕੋਈ ਸਟੇਜ ਦੇ ਨੇੜੇ ਤੇੜੇ ਫੜਕਿਆ ਨਹੀਂ ਹੈਗਾ।
ਕੋਈ ਨਹੀਂ ਆਇਆ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਹੂੰ ਹੂੰ
ਇੱਕ ਬੰਦਾ ਆਇਆ, 6 ਫੁੱਟ 2 ਇੰਚ ਕੱਦ ਹੋਊ ਉਹਦਾ, ਪੈਰ ਲੱਗਣ ਆਇਆ। ਇੱਕ ਮਿੰਟ ਗੱਲ ਸੁਣੋ, ਮੈਂ ਗੁਰਦਾਸ ਮਾਨ ਸਟਾਈਲ ਸਾਜੀ ਰੋਕ ਕੇ ਵੀ ਫਰਮਾਇਸ਼ ਕਰਨਗੇ ਕੋਈ। ਬੜੀ ਗੰਦੀ ਗਾਲ ਕੱਢ ਕਹਿੰਦਾ ਇੱਥੇ ਮਰਗ ਹੋਈ ਆ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਜਾਂ ਉਦੋਂ ਅੱਛਾ ਮੇਰਾ ਗੀਤ ਜਿਹੜਾ ਵਧੀਆ ਰਿਹਾ ਸੀ, ਇੰਨਾ ਜਿੰਦੜੀ ਨੂੰ ਤੇਰੇ ਨਾਲ ਪਿਆਰ ਸੋਹਣਿਆ ਨਾ।
ਹਾਂ।
ਕਹਿੰਦਾ ਜਿਉਂ ਸੋਹਣਿਆ ਮਰ ਸੋਹਣਿਆ, ਕੀ ਰੋਣਾ ਪਾਇਆ, ਘੰਟਾ ਹੋ ਗਿਆ, ਕੋਈ ਕੀ ਗੱਲ ਆ, ਕੋਈ ਇੱਥੇ ਮਰਿਆ ਵਾ ਕੋਈ? ਮੈਂ ਕਿਹਾ ਵੀ ਹੁਣ ਪੈਣਗੀਆਂ ਬਈ। ਅਸੀਂ ਜੀ ਕੀਤਾ ਕੰਮ ਬੰਦ ਤੇ ਨਿਕਲ ਪਏ। ਹਰੀਕੇ ਆਏ ਤੇ ਫਿਰ ਉਹਦਾ ਫੋਨ ਕੁਲਦੀਪ ਸਿੰਘ ਭੁੱਲਰ ਦਾ, ਕਹਿੰਦਾ ਕਿੱਥੇ ਜੋ? ਅਸੀਂ ਕਿਹਾ ਹਰੀਕੇ। ਕਹਿੰਦਾ ਜਿੱਥੇ ਹੈਗੇ ਇੱਥੇ ਹੀ ਰੁਕ ਜਾਓ। ਅਸੀਂ ਕਿਹਾ ਗੱਲ ਕੀ ਹੋ ਗਈ? ਕਹਿੰਦਾ ਸਾਡਾ ਟੀਵੀ ਚੋਰੀ ਹੋ ਗਿਆ, ਦਾ ਅੱਜ ਆਇਆ ਸੀ। ਅਸੀਂ ਕਿਹਾ ਤਲਾਸ਼ੀ ਲੈ ਲਓ ਆ ਕੇ, ਸਾਡੇ ਕੋਲੇ ਹੈ ਨਹੀਂ। ਐਂ ਵੀ ਹੋ ਜਾਂਦਾ, ਪਰ ਬੜੇ ਬੜੇ ਚੰਗੇ ਬੰਦੇ ਵੀ ਮੈਨੂੰ ਅੱਜ ਵੀ ਯਾਦ ਆ। ਮੇਰੀ ਕੋਈ ਨਾ ਹੋ ਜਾਂਦਾ ਪ੍ਰੋਗਰਾਮਾਂ ਤੇ, ਉੱਥੇ ਇਕੱਲੇ ਗਏ ਆ ਕੋਈ ਕਿਸੇ ਦੇ, ਉਹ ਤਾਂ ਹੈ ਨਹੀਂਗਾ।
ਹੂੰ
ਇੱਕ ਬੰਨੇ ਬਰਾਤ ਹੈ, ਇੱਕ ਬੰਨੇ ਤੁਸੀਂ 8-10 ਜਾਣੇ ਆ, ਜਾਂ ਹੁਣ 25 ਕੁ ਜਾਣੇ ਹੁੰਦੇ ਆ ਨਾ।
ਬਿਲਕੁਲ। ਹੂੰ।
ਤੇ ਮੈਂ ਨਾ ਪ੍ਰੋਗਰਾਮ ਅਸੀਂ ਸਾਡਾ ਮੈਨੂੰ ਅੱਜ ਵੀ ਯਾਦ ਆ, ਅੰਮ੍ਰਿਤਸਰ ਤੋਂ ਅੱਗੇ, ਉਹ ਵਾਹਗਾ ਬਾਰਡਰ ਤੋਂ ਪਹਿਲਾਂ ਆਉਂਦਾ।
ਅਟਾਰੀ ਵਾਲੇ ਪਾਸੇ?
ਨਹੀਂ, ਦੂਜੇ ਬੰਨੇ ਜੀ, ਉਹ ਅਟਾਰੀ ਬਾਰਡਰ ਵਾਲੇ ਬੰਨੇ।
ਅਜਨਾਲਾ ਜਾਂ ਰਮਦਾਸ ਵਗੈਰਾ।
ਉਹ ਬੜਾ ਸੋਹਣਾ ਜਿਹਾ ਨਾਂ ਜੀ, ਮੇਰੇ ਮੂੰਹ ਤੇ ਹੀ ਫਿਰਦਾ, ਕਸਬਾ, ਕਸਬਾ।
ਅੱਛਾ।
ਅੰਮ੍ਰਿਤਸਰ ਲੰਘ ਕੇ ਪਹਿਲਾ ਕਸਬਾ ਹੀ ਉਹ ਆਉਂਦਾ।
ਚਵਿੰਡਾ, ਅਜਨਾਲਾ, ਲੋਪੋਕੇ, ਚੋਗਾਵਾਂ।
ਨਹੀਂ, ਇੱਧਰ ਨੂੰ ਲੋਪੋਕੇ ਚੋਗਾਵਾਂ, ਲੋਪੋਕੇ ਚੋਗਾਵਾਂ ਤੋਂ ਇੱਧਰ ਬਾਰਡਰ ਵਾਲੀ ਸਾਈਡ ਤੇ।
ਲੋਪੋਕੇ। ਅੱਛਾ।
ਜਦੋਂ ਆਪਾਂ ਅਟਾਰੀ ਬਾਰਡਰ ਨੂੰ ਜਾਂਦੇ ਤਾਂ ਅੰਮ੍ਰਿਤਸਰ ਦੇ ਤੇ ਉਹਦੇ ਵਿਚਾਲੇ ਇੱਕ ਕਸਬਾ ਛੋਟਾ, ਉੱਥੇ ਨਾ ਲੋਪੋਕੇ ਚੋਗਾਵਾਂ ਹੀ ਸੀ ਪ੍ਰੋਗਰਾਮ।
ਅੱਛਾ। ਹੂੰ।
ਤੇ ਪ੍ਰੋਗਰਾਮ ਇੱਕ ਬਾਅਦ ਚ ਮੈਨੂੰ ਲੱਗਦਾ SHO retire ਹੋਏ ਰਾਜ ਸਿੰਘ। ਬਾਅਦ 'ਚ ਤਾਂ ਚਲੋ ਜਦੋਂ ਮੈਂ ਸਰਪੰਚ ਬਣਿਆ ਨਾ ਤੇ ਉਦੋਂ ਉਹ ਮੇਰੀ ਜੈਲ ਦੇ ASI ਸੀਗੇ। ਫਿਰ ਤਾਂ ਉਹਨੇ ਚਾਚੇ ਨੇ ਨਜ਼ਾਰਾ, ਫਿਰ ਤਾਂ ਚਾਚਾ ਹੀ ਕਹਿਣ ਲੱਗ ਗਏ ਨਾ, ਜੀਵ ਨਹੀਂ ਚਾਚਾ ਹੀ ਸਿੱਧਾ, ਯਾਰੀ ਪੈ ਗਈ।
ਅੱਛਾ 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 ਅੱਛਾ।
ਉਹਦੇ ਪ੍ਰੋਗਰਾਮ ਚਾਚੇ ਰਾਜ ਸਿੰਘ ਦੇ ਤੇ ਅਸੀਂ ਕਿਹਾ ਜੀ ਪੇਮੈਂਟ, ਮੈਂ ਉਹ ਤੋਂ 25 ਮੰਗਿਆ, ਉਹਨੇ 25 ਹੀ ਦਿੱਤਾ।
ਹੂੰ।
5 ਐਡਵਾਂਸ ਤੇ 20 ਬਾਕੀ ਸੀਗਾ, 2008 ਦੀ ਗੱਲ ਹੈ। ਉਹ ਕਹਿੰਦਾ ਪੁੱਤਰ ਪ੍ਰੋਗਰਾਮ ਸਟਾਰਟ ਕਰੋ ਤੇ ਆਉਣੇ ਆ। ਉਹ ਕੱਚੇ ਪੱਕੇ ਦਾ ਸੀ, ਮਾਝੇ ਵਾਲਾ ਕੱਚਾ ਪੱਕਾ।
ਅੱਛਾ।
ਅਸੀਂ ਡਰ ਗਏ ਯਾਰ ਵੀ ਜੇ ਸਟੇਜ ਚੱਲ ਗਈ, ਪ੍ਰੋਗਰਾਮ ਲੱਗ ਗਿਆ ਤੇ ਕਿਹਨੇ ਦੇਣੇ ਬਾਅਦ ਚ ਪੈਸੇ। ਚਲੋ ਕਰਤਾ ਸ਼ੁਰੂ, ਪਤਾ ਹੀ ਨਹੀਂ ਸੀਗਾ, ਨਵੇਂ ਨਵੇਂ ਸੀ। ਤੇ ਉਹ ਜੀ ਆਇਆ, ਆਉਂਦਿਆਂ ਸਾਰ ਪੈਲਸ ਵੜਦਿਆਂ ਸਾਰ ਹੀ ਉਹਨੇ, ਮੈਨੂੰ ਹੁਣ ਵੀ ਯਾਦ ਆ ਵੀ 20,000 ਰੁਪਈਆ ਸਾਡੀ ਪੇਮੈਂਟ ਦਿੱਤੀ, ਉਦੋਂ 1000 ਵਾਲੇ ਨੋਟ ਹੁੰਦੇ ਸੀ, 1000 ਰੁਪਈਆ ਉੱਦਾਂ ਦਿੱਤਾ।
15-18 ਮੁੰਡੇ ਸਟੇਜ ਤੇ ਸਾਨੂੰ ਖਰਾਬ ਕਰ ਰਹੇ, ਮਤਲਬ ਨੱਚ ਰਹੇ ਸੀ ਉੱਤੇ। ਉਹ ਪੁਲਿਸ ਵਾਲਾ ਸਟਾਈਲ ਦਾ ਖੁੱਤੀ 'ਚ ਮਾਰ ਮਾਰ ਕੇ ਲਾਏ ਥੱਲੇ ਸਾਰੇ ਜਿਹੜੇ ਰਿਸ਼ਤੇਦਾਰ ਨੱਚ ਰਹੇ ਸੀ।
ਜਿਹੜੇ ਰਿਸ਼ਤੇਦਾਰ ਨੱਚ ਰਹੇ, ਸਟੇਜ ਖਰਾਬ ਕਰਦੇ ਆ।
ਹਾਂ, ਆਂਦਾ ਇਹ ਤੁਹਾਡੇ ਵਾਸਤੇ ਆ, ਤੁਸੀਂ ਜੇ ਐਡੇ ਐਡੇ ਕਾਬਲ ਦੇ ਤੁਹਾਨੂੰ ਨਾ ਲਾਉਂਦੇ ਵੱਖਰੀ ਸਟੇਜਾਂ ਦਾ।
ਵੀ ਥੱਲੇ ਨੱਚੋ ਜੇ ਨੱਚਣਾ ਤੇ।
ਹੂੰ
ਅੱਛਾ, ਕਈਆਂ ਨੂੰ ਆਦਤ ਬੜੀ ਹੈਗੀ, ਉਹ ਸਟੇਜ ਤੇ ਚੜ੍ਹ ਕੇ ਨੱਚਣਗੇ ਥੱਲੇ।
ਕਲਾਕਾਰ ਦੇ ਮੋਢਿਆਂ ਤੇ ਚੜ੍ਹ ਕੇ। ਹਾਂ, ਉਹ ਹੋ ਗਿਆ ਜੀ।
ਹਾਂ ਹਾਂ।
ਉਸ ਤੋਂ ਬਾਅਦ ਜਦੋਂ ਅਸੀਂ ਤੁਰਨ ਲੱਗੇ ਪ੍ਰੋਗਰਾਮ ਬੰਦ ਕਰਕੇ, ਜਦੋਂ ਸਾਡੀ ਕੋਸ਼ਿਸ਼ ਹੁੰਦੀ ਵੀ ਜਿਹਨੇ ਬੁੱਕ ਕਰਾਇਆ ਉਹਦੇ ਨਾਲ ਅੱਖ ਨਾਲ ਅੱਖ ਮਿਲਾ ਕੇ ਦੱਸ ਕੇ ਆਈਏ ਵੀ ਅਸੀਂ ਚੱਲੇ ਹਾਂ।
ਚੱਲੇ। ਹੂੰ।
ਜਦੋਂ ਅਸੀਂ ਆਉਣ ਲੱਗੇ ਤਾਂ ਗੱਡੀ ਦੇ ਅੱਗੇ ਹੋ ਗਿਆ। ਮੈਨੂੰ ਲੱਗਾ ਦੁਬਾਰਾ ਲਾਉਣ ਨੂੰ ਕਹਿਣਗੇ। ਆਂਦਾ ਪੁੱਤਰ ਰੋਟੀ ਖਾਧੇ ਬਿਨਾਂ ਨਹੀਂ ਜਾਣ ਦੇਣਾ, ਜਿਹੜੀ ਆਪਣੀ ਮਾਝੇ ਵਾਲੀ ਮਿੱਠੀ ਬੋਲੀ ਹੈ ਨਾ।
ਹਾਂ ਹਾਂ ਹਾਂ।
ਮੈਂ ਕਿਹਾ ਅੰਕਲ ਨਹੀਂ, ਅਸੀਂ ਰੋਟੀ ਨਹੀਂ ਖਾਣੀ। ਨਹੀਂ ਆਂਦਾ ਪੁੱਤਰ ਰੋਟੀ ਤੇ ਖਾਣੀ ਪਊਗੀ। ਮੈਂ ਕਿਹਾ ਜੀ, ਅਸੀਂ ਖਾ ਨਹੀਂ ਸਕਦੇ ਵੀ ਗਲਾ ਗਰਮ ਆ, ਕਈ ਵਾਰੀ ਕੋਈ ਇਫੈਕਟ ਹੋ ਜਾਂਦਾ। ਫਿਰ ਮੈਨੂੰ ਹੁਣ ਵੀ ਯਾਦ ਆ, ਉਹਨੇ 2000 ਰੁਪਈਆ ਸਾਡੇ ਉੱਤੇ ਬੁਰਨ ਉੱਤੇ ਸੱਟਤਾ ਡੈਸ਼ਬੋਰਡ ਤੇ। ਆਂਦਾ ਜਿੱਥੇ ਵੀ ਖਾਣੀ ਫਿਰ ਮੇਰੇ ਵੱਲੋਂ ਖਾਣੀ।
ਅੱਛਾ, ਚੰਗੇ ਬੰਦੇ ਨੂੰ।
ਇੱਦਾਂ ਦੇ ਚੰਗੇ ਬੰਦੇ ਵੀ ਮਿਲਦੇ, ਬਹੁਤ ਬਹੁਤ ਚੰਗੇ ਵੀ ਮਿਲਦੇ। ਇੱਕ ਮੈਨੂੰ ਹੋਰ ਯਾਦ ਆ, ਮੇਰੀ ਟੇਪ ਨਹੀਂ ਆਈ ਸੀ ਉਦੋਂ, ਤੇ ਚਾਚੇ ਦਾ ਬੇਟਾ ਵਿਆਹ ਯੂਪੀ, ਮਿੰਨੀ ਪੰਜਾਬ।
ਉਸੇ ਥਾਣੇਦਾਰ ਦਾ ਹੀ ਨਹੀਂ? ਤੁਹਾਡਾ ਤੁਹਾਡੇ ਘਰੋਂ ਸ਼ਰੀਕੇ ਚੋਂ ਚਾਚਾ।
ਨਹੀਂ ਨਹੀਂ, ਹੋਰ ਚਾਚੇ ਦਾ, ਸ਼ਰੀਕੇ ਤੋਂ ਚਾਚਾ, ਸ਼ਰੀਕੇ ਤੋਂ ਚਾਚਾ, ਇਹ ਉਹ ਚਾਚਾ ਰਾਜ ਸਿੰਘ ਵਾਲੀ ਤਾਂ ਸਟੋਰੀ ਰੁਕ ਗਈ ਨਾ।
ਹਾਂ, ਅੱਛਾ, ਇਹ ਘਰ ਦਾ ਚਾਚਾ।
ਘਰ ਦਾ ਚਾਚਾ, ਪਾਪਾ ਜੀ ਦੇ ਚਾਚੇ ਦਾ ਪੋਤਰਾ, ਸ਼ਰੀਕੇ ਚੋਂ ਪਾਪਾ ਜੀ ਦੇ ਚਾਚਾ ਜੀ ਦਾ ਪੋਤਰਾ, ਉਹ ਵਿਆਹ ਯੂਪੀ।
ਸ਼ਰੀਕੇ ਚੋਂ।
ਪ੍ਰੋਗਰਾਮ ਮੇਰੇ ਕੋਲੇ ਵਧੀਆ ਲੱਗਣ ਲੱਗ ਗਏ। ਉਹਨਾਂ ਨੇ ਜੀ ਫੋਨ ਕੀਤਾ ਤੇ ਕਹਿੰਦੇ ਪ੍ਰਾਹੁਣਿਆਂ ਪ੍ਰੋਗਰਾਮ ਲਵਾਉਣਾ। ਹੁਣ ਛੜੇ ਬੰਦੇ ਨੂੰ ਕੋਈ ਪ੍ਰਾਹੁਣਾ ਕਹਦੇ ਬੰਦਾ ਚੌੜਾ ਹੋ ਜਾਂਦਾ। ਅੱਛਾ, ਪੰਜਾਬ 'ਚ ਅਸੀਂ 10,000 ਲੈਂਦੇ ਸੀਗੇ ਟੇਪ ਆਉਣ ਤੋਂ ਪਹਿਲਾਂ।
ਹੂੰ।
ਹੁਣ ਮੈਂ ਕਿਹਾ ਵੀ 35,000 ਲਵਾਂਗੇ। ਹਾਂ, 32 ਦਿੱਤਾ।
ਅੱਛਾ।
ਹਾਂ, ਉਹ ਜੀ ਤੁਰ ਪਏ। ਇੱਕ ਟੈਂਪੂ ਟਰੈਵਲ ਦੇ ਉੱਤੇ ਸਾਊਂਡ ਲੱਦਿਆ ਵਿੱਚ ਸਾਜੀ, ਤੇ ਥੋੜ੍ਹਾ ਜਿਹਾ ਵੀ ਕਲਾਕਾਰ ਕੋਲੇ ਨਾ ਉਹ ਹੁੰਦਾ ਹੈ, ਗੱਡੀ ਆਪਦੀ ਹੁੰਦੀ ਹੈ, ਉਹ ਪਲੈਸਟਰ ਅਸੀਂ ਨਾਲ ਕਿਰਾਏ 'ਤੇ ਕਰ ਲਈ।
ਜੀ।
ਅਸੀਂ ਤਾਂ ਭਾਜੀ 20,000 ਰੁਪਈਆ ਲਖੀਮਪੁਰ ਜਾਂਦੇ ਜਾਂਦੇ ਹੀ ਖਾ ਗਏ। ਬੱਚੇ ਸੀਗੇ, ਆਹ ਲੈ ਲਾ, ਉਹ ਲੈ ਲਾ, ਆਹ ਖਾ ਲਾ, ਉਹ ਖਾ ਲਾ। ਮੇਰੇ ਯਾਰ ਖੈਰ ਬਹੁਤ ਘੈਂਟ ਆ, ਮੈਨੂੰ ਐ ਸਾਂਭਦੇ ਜਾਣੀ ਉਹ। ਮੈਂ ਕਿਹਾ ਯਾਰ ਹੁਣ ਕੀ ਕਰਾਂਗੇ। ਬਲਵਿੰਦਰ, ਉਹਦਾ ਪਿੰਡ ਆ ਭੰਬੇ ਲੰਡੇ, ਅਸੀਂ ਉਹਨੂੰ ਬਲਵਿੰਦਰ ਲੰਡਾ ਕਹਿੰਦੇ ਆ। ਲੰਡਿਆ ਹੁਣ ਕੀ ਕਰਾਂਗੇ, ਲੰਡੇ ਦੀ ਕਾਰ ਸੀ ਪੁਲਿਸ। ਲੰਡਿਆ ਹੁਣ ਕੀ ਕਰਾਂਗੇ ਯਾਰ, ਵੀ ਘਰਦਿਆਂ ਨੇ ਤਾਂ ਨਹੀਂ ਜਿਹੜੇ ਜੇ ਕੱਢ ਗਏ ਤਾਂ। ਕਹਿੰਦਾ ਵੀ ਕੋਈ ਗੱਲ ਨਹੀਂ। ਚਾਚਾ ਜੀ ਨਾਲ, ਜਿਹੜੇ ਚਾਚੇ ਨੇ ਉਹ ਚਾਚੇ ਦੇ ਮੁੰਡੇ ਨੂੰ ਰਿਸ਼ਤਾ ਕਰਾਇਆ ਸੀ, ਉਹਦੇ ਛੋਟੇ ਚਾਚੇ ਨੇ, ਉਹ ਸਾਡੇ ਨਾਲ।
ਰਿਸ਼ਤੇ।
ਉਹ ਗਾਲ ਜੀ ਕੱਢ ਕੇ ਕਹਿੰਦਾ ਕੋਈ ਨਹੀਂ ਹੁੰਦਾ, ਮਰਦੇ ਨਹੀਂ ਆਪਾਂ, ਚਲੋ ਤੁਸੀਂ ਖਾੜਾ ਲਾਓ ਜਿਹੜਾ ਕੰਮ ਕਰ। ਅਸੀਂ ਜੀ ਪਹੁੰਚ ਗਏ ਅਗਲੇ ਦਿਨ, ਜਿਵੇਂ ਅੱਜ ਚੱਲੇ ਆ, ਪੂਰਾ ਪੂਰਾ ਦਿਨ, ਪੂਰੀ ਰਾਤ, ਅਗਲਾ ਦਿਨ ਤੇ ਸ਼ਾਮ ਨੂੰ ਪਹੁੰਚੇ।
ਫਿਰ
ਉਹਨਾਂ ਨੇ ਸਾਡੀ ਸੇਵਾ ਬਹੁਤ ਕੀਤੀ ਜਾਂਦਿਆਂ ਨੂੰ। 5 ਲੀਟਰ ਵਾਲੀ ਕੈਨੀ ਦਾਰੂ ਦੀ ਭਰ ਕੇ ਲੈ ਆਏ, ਫੀਮ ਪੋਸਤ ਜੋ ਵੀ ਖਾਣਾ, ਮਤਲਬ ਜੋ ਪ੍ਰਾਹੁਣਚਾਰੀ ਆਪਣੇ ਪੰਜਾਬੀਆਂ ਦੀ ਹੁੰਦੀ ਹੈ।
ਹੂੰ ਖੁੱਲ੍ਹ।
ਸਾਨੂੰ ਕਿੱਥੇ ਲੰਘੇ। ਅਸੀਂ ਕਿਹਾ ਭਾਊ ਅਸੀਂ ਤੁਹਾਡੇ ਨਾਲ ਸੌਦਾ ਕਰ ਬੈਠੇ ਗਲਤ, ਤੇ ਅਸੀਂ ਤਾਂ ਆਉਂਦੇ ਆਉਂਦੇ ਹੀ ਖਾ ਗਏ ਯਾਰ, ਤੇ ਇਹਨਾਂ ਨੂੰ ਸਾਜੀਆਂ ਨੂੰ ਕਿੱਥੋਂ ਦੇਣੇ ਆ, ਇਹਨਾਂ ਨੂੰ ਦਿਹਾੜੀਆਂ ਵੀ ਤਿੰਨ ਦੇਣੀਆਂ ਪੈਣੀਆਂ। ਕਹਿੰਦੇ ਪ੍ਰਾਹੁਣਿਆਂ ਕੋਈ ਗੱਲ ਨਹੀਂ ਯਾਰ, ਤੂੰ ਖਾਓ ਪੀਓ ਨਜ਼ਾਰੇ ਲਓ। ਸਾਨੂੰ ਇੱਕ ਕੋਠੀ ਦੇ ਦਿੱਤੀ ਉਹਨਾਂ ਨੇ ਆਪਣੇ ਲਖੀਮਪੁਰ, ਲਖੀਮਪੁਰ ਖੀਰੀ।
ਅੱਛਾ ਜੀ।
ਦੋ ਬਾਦਰ ਬੰਦੇ ਦੇ ਦਿੱਤੇ, ਮਤਲਬ ਇੱਕ ਬਾਦਰ ਤੇ ਇੱਕ ਫਟਾਉਣ ਵਾਲਾ। ਸਾਨੂੰ ਫਿਰ ਵੀ ਨਾ ਲੰਘੇ। ਉਹਨਾਂ ਕੋਲੇ ਉਸ ਸਮੇਂ ਸ਼ਾਇਦ 5000 ਰੁਪਈਆ ਸੀਗਾ। ਕਹਿੰਦੇ ਆਹ ਤਾਂ ਚੱਕ ਨਾ ਤੂੰ, ਬਾਕੀ ਫਿਰ ਕਰਦੇ। ਹੁਣ ਜੀ 32 ਤੇ 5 37 ਹੋ ਗਿਆ। ਸਾਡਾ ਅਜੇ ਵੀ ਦਿਲ ਨਾ ਖੜੇ, 17,000 ਨਾਲ ਕਿਵੇਂ ਵਾਪਸ ਮੁੜਾਂਗੇ ਨਾ।
ਅੱਛਾ ਜੀ, ਜਦੋਂ ਸਟੇਜ ਚੱਲ ਪਈ, 4.5 ਘੰਟੇ ਸਟੇਜ ਚੱਲੀ। ਜਿਵੇਂ ਉਹ 20 ਬੰਦੇ ਬੈਠੇ ਆ ਲਾਈਨ 'ਚ ਤੇ 19 ਨੇ ਪੈਸੇ ਇਕੱਠੇ ਕਰਕੇ ਇੱਕ ਨੂੰ ਫੜਾ ਦੇਣੇ ਵੀ ਦੇ ਆ ਪਿੱਛੋਂ ਦੀ ਜਾ ਕੇ, ਸਟੇਜ ਨਾ ਖਰਾਬ ਹੋਵੇ। ਐਂ ਸਾਨੂੰ ਇਨਾਮ ਬਹੁਤ ਹੋ ਗਿਆ ਜੀ ਉੱਥੋਂ ਚੰਗਾ, ਮਤਲਬ ਉਦੋਂ ਮੈਨੂੰ ਲੱਗਦਾ 35-40 ਹਜ਼ਾਰ ਹੋ ਗਿਆ ਹੋਊਗਾ।
ਉਹ ਇਨਾਮ ਜਿਹੜਾ
ਜਿਹੜਾ ਇਨਾਮ ਦਿੰਦੇ ਆ। ਉਦੋਂ 10 ਵਾਲੇ ਸਿੱਟਣ ਦਾ ਰਿਵਾਜ ਨਹੀਂ ਸੀ ਚੱਲਿਆ ਜੇ। ਸਾਨੂੰ ਤੁਰਨ ਲੱਗਿਆਂ ਨੂੰ ਫੇਰ 12,000 ਰੁਪਈਆ ਲਿਫਾਫੇ 'ਚ ਪਾ ਕੇ ਦੇ ਕੇ ਕਹਿੰਦੇ, ਪ੍ਰਾਹੁਣੇ ਹੁਣ ਸਰ ਜੂਗਾ? ਹਾਂ, ਹੁਣ ਤਾਂ ਸਰ ਜੂਗਾ ਜੀ। ਫਿਰ ਜਦੋਂ ਅਸੀਂ ਘਰੇ ਆ ਗਏ, ਅਸੀਂ ਬਹੁਤ ਬੈਨੀਫਿਟ 'ਚ ਰਹੇ।
ਲੱਖ ਦੇ ਨੇੜੇ ਤੇੜੇ ਪਹੁੰਚ ਗਏ।
ਪਹੁੰਚ ਗਏ, ਹਾਂ। ਅੱਛਾ, ਜਿੰਨੇ ਬੰਦੇ ਸਾਰਿਆਂ ਨੂੰ 5-500 ਰੁਪਈਆ ਸ਼ਗਨ, ਇੱਕ ਇੱਕ ਸੂਟ ਨਾਲ ਖੇਸ।
ਵਾਹ।
ਐਂ ਦੇ ਲੋਕ ਵੀ ਆ। ਐਂ ਮੈਨੂੰ ਯਾਦ ਆ, ਇੱਕ ਕੱਥੂ ਗੌਰੀ ਆ ਸਾਡੇ ਮਾਲਵੇ 'ਚ, ਕਬੱਡੀ ਖੇਡਦੇ ਆ।
ਅੱਛਾ।
ਤੇ ਉਹ ਮੇਰੇ ਰਿਸ਼ਤੇਦਾਰੀ ਚੋਂ ਮਾਮੇ ਲੱਗਦੇ ਆ, ਮਤਲਬ ਹੈ ਥੋੜ੍ਹੀ ਦੂਰ ਆ ਰਿਸ਼ਤੇਦਾਰੀ। ਮੇਰੇ ਮਾਸੀ ਪਿੰਡ ਹੀ ਵਿਆਹੀ, ਮਾਸੜ ਦੇ ਚਾਚੇ ਦੇ ਪੋਤਰੇ ਦਾ ਸਾਲਾ ਕੱਥੂ ਤੇ ਗੌਰੀ, ਮੈਂ ਇੰਗਲੈਂਡ ਵੀ ਉਹਦੇ ਕੋਲ ਹੀ ਰਹਿ ਕੇ ਆਇਆ।
ਅੱਛਾ।
ਉਹਨਾਂ ਦੇ ਐਂ ਸੀਗਾ, ਉਹ ਕਬੱਡੀ ਵਾਲੇ ਸਾਰੇ 6-6 ਫੁੱਟੇ, ਡਰ ਲੱਗੇ। ਉਹ 2 ਘੰਟੇ ਸਟੇਜ ਤਾਂ ਚੱਲੀ ਥੱਲੇ, ਉਦੋਂ ਬਾਅਦ ਉਹ ਮੈਨੂੰ ਤਾਂ ਜਵਾਕ ਨੂੰ ਕਿਤੇ ਕੋਈ ਚੱਕ ਕੇ ਮੋਢਿਆਂ ਤੇ ਬਹਾ ਲੇ, ਕਿਤੇ ਕੋਈ ਬਹਾ ਲੇ ਨਾ। ਉੱਥੇ ਵੀ ਸਟੇਜ 4 4.25 ਘੰਟੇ ਚੱਲੀ। ਉਹਨਾਂ ਨੇ ਵੀ ਐਂ ਬੜੀ ਰਿਸਪੈਕਟ, ਇੱਕ ਇੱਕ ਡੱਬਾ ਬਰਫੀ ਦਾ, ਉਹ 100-100 ਰੁਪਈਆ ਸ਼ਗਨ, ਸੂਟ। ਚੰਗੇ ਵੀ ਬਹੁਤ ਆ, ਮਾੜੇ ਵੀ ਬਹੁਤ ਆ।
ਚੰਗੇ ਹਾਂ, ਹਰ ਤਰ੍ਹਾਂ ਦੇ ਸਰੋਤੇ ਨੇ।
ਉਹ ਮਾੜੇ ਤਾਂ ਹੁਣ ਇੱਕ ਮੈਂ ਨਾਂ ਨਹੀਂ ਲੈਣਾ ਗਾ, ਪਿਛਲੇ ਸਾਲ ਹੀ ਪ੍ਰੋਗਰਾਮ ਸੀਗਾ ਤੇ 6 ਵੱਜ ਗਏ ਜੀ ਸਿਆਲੂ ਦਿਨਾਂ ਦੇ। ਬੰਦੇ ਉਹ ਐਡੇ ਗੰਦੇ, ਮੂਸੇ ਪਿੰਡ ਤੋਂ ਕੁੜੀ ਵਾਲੇ ਸੀਗੇ ਤੇ ਮੁੰਡੇ ਵਾਲੇ ਹੋਰ ਥਾਂ ਤੋਂ। 15,000 ਰੁਪਈਆ ਬਾਕੀ ਸੀਗਾ, ਬਾਕੀ ਦਾ ਆ ਗਏ। ਮੈਂ ਕਿਹਾ ਬਾਈ ਉਹ 15,000 ਰੁਪਈਆ ਰਹਿੰਦਾ ਸੀ, ਦਿਨਾਂ ਬਾਅਦ ਚੇਤਾ ਕਰਾਇਆ। ਕਹਿੰਦਾ ਨਾ ਬਾਈ, ਤੂੰ ਤਾਂ ਸਾਨੂੰ ਪੁੱਛੇ ਬਿਨਾਂ ਸਟੇਜ ਬੰਦ ਕਰਤੀ, ਸਾਡੇ ਨੱਚੇ ਹੀ ਨਹੀਂ ਕੋਈ।
ਲੈ। 6 ਵੱਜ ਗਏ, ਰੋਟੀ ਚੁੱਕ ਲਈ ਵੇਟਰਾਂ ਨੇ, ਭਾਂਡੇ ਚੱਕ ਲਏ,
6 ਵੱਜ ਗਏ, ਸਾਰੇ ਲੋਕ ਹੀ ਗਏ ਚਲੇ, ਮੁੰਡਾ ਕੁੜੀ ਇਕੱਲੇ ਸ਼ਗਨ ਪਾਉਣ ਵਾਲੇ ਰਹਿੰਦੇ ਤੇ ਜਿਹੜੇ ਬਾਕੀ ਕੋਈ 20-25 ਜਣੇ ਸ਼ਗਨ ਪਾਉਣ ਵਾਲੇ।
ਹੂੰ।
ਚਲੋ ਐਂ ਦੇ ਵੀ ਮਿਲ ਜਾਂਦੇ ਆ, ਚੰਗੇ ਵੀ ਬਹੁਤ ਆ, ਮਾੜੇ ਵੀ ਬਹੁਤ, ਮਾੜੇ ਚੱਲਦਾ ਰਹਿੰਦਾ।
ਮਾੜੇ ਚੱਲਦਾ ਰਹਿੰਦਾ ਜ਼ਿੰਦਗੀ ਦਾ ਹਿੱਸਾ। ਅੱਛਾ, ਮੈਨੂੰ ਇੱਕ ਗੱਲ ਹੈ ਕਿ ਮੋਸਟਲੀ ਜਿਹੜੇ ਸਿੰਗਰ ਨਾ ਜਿਹੜੀ ਗੋਦ ਪਿੱਛੇ ਲਾਉਂਦੇ ਨੇ, ਜਿੱਦਾਂ ਸੁਰਜੀਤ ਭੁੱਲਰ, ਰਾਜ ਬਰਾੜ, ਤੁਸੀਂ ਸੰਧੂ ਅੱਗੇ ਲੈ ਆਂਦਾ, ਸੰਧੂ ਸੁਰਜੀਤ ਬਣ ਗਏ।
ਹਾਂ ਹਾਂਜੀ ਜੀ, ਇਹ ਵੀ ਵਾਹਿਗੁਰੂ ਦੀ ਦੇਣ ਆ ਜੀ। ਅਸੀਂ ਨਾ, ਮੈਨੂੰ ਹੁਣ ਵੀ ਯਾਦ ਆ, ਗੁਰੀ ਘੱਗਾ, ਕਰਤਾਰ ਚੀਮਾ ਜਿਹੜਾ ਫਿਲਮੀ ਹੀਰੋ ਆ ਜੀ, ਇਹਦੇ ਕਰਤਾਰ ਚੀਮੇ ਵਾਲੇ ਫਲੈਟ 'ਚ ਅਸੀਂ ਇਕੱਠੇ ਰਹਿੰਦੇ ਸੀ।
ਮੁੰਡਾ ਐਕਟਰ ਆ। ਹੂੰ।
ਮੈਂ ਇਹਨਾਂ ਕੋਲੇ ਰਹਿੰਦਾ ਸੀ ਆ ਕੇ, ਮਤਲਬ ਉੱਥੇ ਮੁੰਡਾ ਹੁੰਦਾ ਸੀਗਾ ਸਵਰਨਾ, ਤੇ ਸਾਰਿਆਂ ਨੂੰ ਬੜਾ ਉਤਸ਼ਾਹ ਵੀ ਸੋਨੀ ਦੀ ਟੇਪ ਕਰਨੀ ਆ।
ਜੀ ਜੀ। ਹੂੰ ਹੂੰ।
ਅਸੀਂ ਮਤਲਬ ਰੋਜ਼ ਇਸ ਕੰਪਨੀ ਕੋਲੇ ਜਾ, ਉਹਦੇ ਕੋਲੇ ਜਾ, 15 ਸੈਕਟਰ 'ਚ ਇੱਥੇ ਰਹਿੰਦੇ ਸੀਗੇ। ਤੇ ਹੁਣ ਬੈਠੇ ਸਲਾਹ ਕਰੀ ਜਾਂਦੇ ਵੀ ਨਾਂ ਕੀ ਰੱਖੀਏ ਯਾਰ।
ਪਹਿਲੀ ਟੇਪ ਹੀ?
ਪਹਿਲੀ ਟੇਪ ਦਾ ਹੀ।
ਅੱਛਾ।
ਸੁਰਜੀਤ ਖਾਨ ਆ ਗਿਆ।
ਹੂੰ।
ਉਦੋਂ ਪਹਿਲਾਂ ਮੈਨੂੰ ਲੱਗਦਾ ਸੁਰਜੀਤ ਸੋਨੀ ਕਿ ਸੋਨੀ ਸੰਧੂ, ਉਦੋਂ ਪਹਿਲਾਂ ਗੀਤਾਂ ਤੇ ਲਿਖਿਆ ਸ਼ਾਇਦ ਕਿ ਸੁਰਜੀਤ ਸੰਧੂ ਹੀ ਲਿਖਿਆ। ਹਾਂ, ਸੁਰਜੀਤ ਖਾਨ, ਸੁਰਜੀਤ ਬਿੰਦਰਖੀਆ, ਮਤਲਬ ਬੜੇ ਵੱਡੇ ਥੰਮ, ਸੁਰਜੀਤ ਭੁੱਲਰ, ਸੁਰਜੀਤ ਗਿੱਲ।
ਥੰਮ।
ਇੱਕ ਦੋ ਸਰਜੀਤ ਹੋਰ, ਮੈਂ ਰਾਹ ਤਾਂ ਸਰਜੀਤ ਰੁੱਲ ਜੂ ਸਾਰਿਆਂ 'ਚ, ਹਨਾ?
ਰੁਲਦੂ ਸਾਰਿਆਂ ਨੂੰ ਸਰਜੀਤ। ਹਾਂ।
ਤੇ ਨਵੇਂ ਬੰਦੇ ਨੂੰ ਡਰ ਤਾਂ ਹੁੰਦਾ ਹੀ ਆ। ਉਹ ਸਵਰਨਾ ਕੋਲੋਂ ਬੈਠਾ ਬੋਲਿਆ, ਜਿਵੇਂ ਇਧਰਲੇ ਸੰਗਰੂਰ ਦੇ ਬੋਲਦਾ, ਲੈ ਓਏ ਨਾਂ ਤਾਂ ਤੇਰਾ ਧਰੇ ਹੀ ਪਿਆ।
ਅੱਛਾ।
ਹਾਂ, ਮੇਰੇ ਲਵੇ ਹੁਣ ਖਿਆਲ ਆਇਆ ਆਂਦਾ, ਜਿਵੇਂ ਇਹਨਾਂ ਦੀ ਬੋਲੀ ਇੱਧਰਲੀ, ਹਾਂ ਮੇਰੇ ਲਵੇ ਹੁਣ ਖਿਆਲ ਆਇਆ ਆਂਦਾ ਕਿ ਆਖਦੀ ਆ ਤੇਰੇ ਉੱਤੇ ਰੱਬ ਜਿੱਡਾ ਮਾਣ ਵੇ, ਸੰਧੂ ਸਰਜੀਤ ਮੇਰੀ ਤੇਰੇ ਵਿੱਚ ਜਾਣ ਵੇ।
ਹਾਂ ਹਾਂ। ਹਾਂ, ਮਲਵਈਆਂ ਦੀ। ਹਾਂ। ਹਾਂ। ਅੱਛਾ, ਗਾਨੀ ਉਹ ਦਿਲਜਾਨੀ ਚ, ਦਿਲਜਾਨੀ ਚ, ਹਾਂ, ਮੁਖੜਾ।
ਦਿਲ ਜਾਨੀ ਗੀਤ 'ਚ, ਹਾਂ ਆਂਦਾ ਸੰਧੂ ਸਰਜੀਤ ਰੱਖੋ।
ਹੂੰ।
ਔਰ ਐਸੀ ਰੱਬ ਦੀ ਮਿਹਰ ਵੀ ਜਿਹੜੇ 8-10 ਜਣੇ ਸੀ ਬੈਠੇ ਸੀ, ਕਿਸੇ ਨੇ ਕਿੰਤੂ ਹੀ ਨਹੀਂ ਕੀਤਾ, ਆਂਦੇ ਵੀ ਠੀਕ ਆ।
ਅੱਛਾ।
ਉਹ ਮੇਰੇ ਲਈ ਸਵਰਨਾ ਮੇਰਾ ਨਾਮ ਕਰਨਾ ਮੈਂ ਕਰਕੇ
ਸੰਧੂ ਸਰਜੀਤ।
ਸੰਧੂ ਸਰਜੀਤ। ਹਾਂ, ਉਹ ਤੋਂ ਬਾਅਦ ਤਾਂ ਫਿਰ ਬੜਿਆਂ ਨੇ ਰੱਖਿਆ।
ਅੱਛਾ।
ਹਾਂ, ਫਿਰ ਤਾਂ ਬੜਿਆਂ ਨੇ ਰੱਖਿਆ, ਇਹ ਤਾਂ ਕਾਫੀ ਜਣਿਆਂ ਨੇ।
ਪਹਿਲੀ ਟੇਪ ਨੂੰ ਮੇਰਾ ਲਗਭਗ 16-17 ਸਾਲ ਹੋ ਗਏ।
ਹਾਂਜੀ, 16-17 ਹੋ ਜਣੇ।
ਅੱਛਾ ਜੀ।
ਇਹ ਮੇਰੀ 2007 ਚ ਆਈ ਸੀ ਜਿੰਦੜੀ, ਇੰਨਾ ਜਿੰਦੜੀ ਨੂੰ ਤੇਰੇ ਨਾਲ ਪਿਆਰ ਸੋਹਣਿਆ, ਜਿੰਦੜੀ ਟੇਪ ਸੀਗੀ, 2007 ਚ ਆਈ ਸੀ।
ਉਹ ਮੁਖੜਾ ਟੇਪ ਸੀ ਤੁਹਾਡੀ ਜਿੰਦੜੀ। ਤੇ ਉਹਦੇ ਚ ਸਾਰੇ ਗਾਣੇ ਤੁਹਾਡੇ ਸੀ ਕਿ ਬਾਕੀ ਸੀ?
ਨਹੀਂ ਜੀ, ਉਹਦੇ ਚ ਇੱਕ ਅੰਮ੍ਰਿਤਪਾਲ ਦੀਨਾ ਸਾਹਿਬ ਦਾ ਸੀਗਾ, ਇੱਕ ਸੀਗਾ ਗੱਗੂ ਬੂਹੇ ਤੋਂ, ਇੱਕ ਸਰਵਣ ਪੰਨੂ, ਤੇ ਬਾਕੀ ਮੇਰੇ ਸੀ।
ਹੂੰ।
ਮੈਨੂੰ ਲੱਗਦਾ 6 ਮੇਰੇ ਸੀਗੇ, 3 ਹੋਰਾਂ ਦੇ ਸੀਗੇ।
ਭਾਈ ਤੁਹਾਨੂੰ ਤਾਂ ਨਹੀਂ ਫਿਰ ਮੁਸ਼ਕਿਲ ਆਈ ਹੋਊਗੀ ਕਈ, ਕਿਉਂਕਿ ਜਿਹੜੇ ਸਿੰਗਰ ਸੀ ਨਾ ਉਹਨਾਂ ਨੂੰ ਪਹਿਲੀ ਪਹਿਲੀ ਟੇਪ ਕੱਢਣ ਲੱਗਿਆ ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ।
ਬੜਾ ਭਾਜੀ ਬਹੁਤ ਰੁਲਿਆ, ਮੈਂ ਵੀ ਬਹੁਤ ਰੁਲਿਆ।
ਅੱਛਾ, ਹਾਲਾਂਕਿ ਤੁਹਾਡੀ ਪਛਾਣ ਬਣ ਚੁੱਕੀ ਸੀ,
ਹਾਂਜੀ, ਪੂਰੀ ਪਛਾਣ ਬਣ ਚੁੱਕੀ ਸੀਗੀ। ਮੈਨੂੰ ਯਾਦ ਆ ਇੱਥੇ ਦੀ ਇੱਕ ਬੜੀ ਵੱਡੀ ਕੰਪਨੀ, ਤੇ ਮੈਂ ਉਹਨੂੰ ਇਹ CD ਫੜਾਈ ਜੀ, ਮੇਰਾ ਮਾਸਟਰ ਸੁਣਾਉਣਾ ਸੀ, ਹਾਂ ਮਾਸਟਰ ਸੁਣਾਉਣਾ ਸੀ।
ਮਾਸਟਰ ਪੜਾਇਆ।
ਉਹਦਾ ਐਂ ਹੱਥ 'ਚ ਮਾਸਟਰ, ਕਹਿੰਦਾ ਕਿੱਥੋਂ ਆਇਆ? ਮੈਂ ਕਿਹਾ ਜੀ ਫਿਰੋਜ਼ਪੁਰੋਂ। ਆਂਦਾ ਲੈ ਮਾਸਟਰ ਨਹੀਂ ਸੁਣਿਆ, ਉਹਨੂੰ ਐਂ ਲੱਗਾ ਵੀ ਫਿਰੋਜ਼ਪੁਰੋਂ ਆਇਆ ਕੀ ਗਾਉਂਦਾ ਹੋਊਗਾ, ਮਤਲਬ ਕੋਈ ਬਸ ਉਹ ਹਾਂ ਆਹੀ ਹੋਊਗਾ, ਆਹੀ ਹੋਊਗਾ, ਆਹੀ।
ਅੱਛਾ ਜੀ, ਫਿਰੋਜ਼ਪੁਰੀ ਕਿ ਵੀ ਕਿੱਲਾ ਵੇਚ ਆਇਆ ਬਸ ਆਈ ਹੋਏਗਾ। ਹਾਂ,
ਬੜੇ ਜਾਣੇ, ਈਵਨ ਕਿ ਮੇਰੀ ਦਰਸ਼ਨ ਕੁਮਾਰ ਕੋਲੇ 17 ਦਿਨ ਟੇਪ ਪਈ ਰਹੀ ਟੀ ਸੀਰੀਜ਼ 'ਚ।
ਟੀਸੀ। ਅੱਛਾ,
ਹਾਂ, 17 ਦਿਨ, 20-22 ਦਿਨ ਮੈਂ ਉਹਨਾਂ ਦੇ ਨਾਲ ਵੀ ਰਿਹਾ, ਉਹਨਾਂ ਦੀ ਗੱਡੀ ਵੀ ਚਲਾਉਂਦਾ ਰਿਹਾ, ਦਰਸ਼ਨ ਕੁਮਾਰ ਦੀ।
ਕਿਹਨਾਂ ਦੀ? ਦਿੱਲੀ।
ਉਹ ਇੱਧਰ ਜਦੋਂ ਪੰਜਾਬ ਆਉਂਦੇ ਸੀ ਨਾ, ਉਦੋਂ ਸੱਦ ਲੈਂਦੇ ਸੀ ਵੀ ਉਹ ਪਿੱਛੋਂ ਆਪ ਆਉਂਦੇ ਸੀਗੇ,
ਅੱਛਾ, ਗੱਡੀ ਚਲਾਉਂਦੇ ਰਹੇ ਨਾ ਗੱਡੀ ਟ੍ਰੇਨ ਤੇ ਸ਼ਤਾਬਦੀ ਦੇ ਅੱਗੇ ਕਿਤੇ ਟ੍ਰੇਨ। ਹਾਂ।
ਪਤਾ ਨਹੀਂ ਗੱਡੀ ਕਿੱਥੋਂ ਲੈਂਦੇ ਸੀ, ਪਰ ਉਹਨਾਂ ਦਾ ਮੰਨ ਲਓ ਨੀਲੇ ਰੰਗ ਦਾ ਸੂਟ ਪਾਇਆ ਤੇ ਨੀਲੇ ਰੰਗ ਦੀ ਆਈਕੋਨ, ਜੇ ਵਾਈਟ ਆ ਤਾਂ ਵਾਈਟ ਆਈਕੋਨ, ਕੋਈ ਦੱਸਿਆ ਹੋਊਗਾ ਕਿਸੇ ਪੰਡਤ ਨੇ ਜਾਂ ਕੀ ਹੈ।
ਅੱਛਾ ਅੱਛਾ। ਹੂੰ ਹੂੰ।
ਤੇ ਉਹਨਾਂ ਨੂੰ ਮੈਂ ਅੰਬਾਲੇ ਮਿਲਦਾ ਹੁੰਦਾ ਸੀ, ਅੰਬਾਲਿਓਂ ਫਿਰ ਗੱਡੀ ਮੈਂ ਚਲਾਉਣ ਲੱਗ ਜਾਣੀ, ਉਹਨਾਂ ਨੇ ਨਾਲ ਬਹਿ ਜਾਣਾ।